ਹਾਂ ਸਿਮਰਨ, ਕੀ ਕਹਿੰਦੀ ਤੀ ਤੂੰ?
ਮੈਂ ਤੁਹਾਨੂੰ ਐਂ ਕਹਿੰਦੀ ਸੀ, ਦੀਦੀ ਨੂੰ ਐਂ ਕਹਿ ਦੋ ਕਿ ਮੇਰੇ ਵਾਸਤੇ ਚਾਹ ਬਣਾ ਦੇਣਗੇ।
ਉਹ ਕਾਮਲੀ ਏ, ਤੈਨੂੰ ਚੰਗਾ ਭਲਾ ਪਤਾ ਨਾਲੇ ਬਿਮਾਰ ਆ ਵਿਚਾਰੀ ਉਹ, ਉਹ ਕਿੱਥੋਂ ਬਣਾ ਦੇ ਚਾਹ?
ਫਿਰ ਤੁਸੀਂ ਬਣਾ ਦਿਓ, ਹੁਣ ਕੌਣ ਬਣਾ ਕੇ ਦਊਗਾ ਮੈਨੂੰ ਚਾਹ?
ਹੁਣ ਮੈਂ ਚਾਹਾਂ ਵੀ ਬਣਾ ਕੇ ਦਿਆ ਕਰਾਂ?
ਤਾਂ ਫਿਰ ਕੀ ਹੋ ਗਿਆ ਜੇ ਤੁਸੀਂ ਚਾਹ ਬਣਾ ਦੋਗੇ?
ਤੈਨੂੰ ਕੀ ਹੋਇਆ? ਤੂੰ ਬਣਾ ਲਾ।
ਮੈਥੋਂ ਨਹੀਂ ਬਣਦੀ, ਮੈਂ ਲੱਤਾਂ ਦੁਖੀ ਜਾਂਦੀਆਂ ਮੇਰੀਆਂ।
ਚੱਲ ਫਿਰ ਮੇਰੀ ਗੱਲ ਸੁਣ, ਕੋਈ ਨਹੀਂ, ਮੈਂ ਮੰਮੀ ਨੂੰ ਕਹਿ ਦਿੰਦਾ, ਮੰਮੀ ਚਾਹ ਬਣਾ ਦੂਗੀ।
ਮੰਮੀ ਦੇ ਹੱਥ ਦੀ ਚਾਹ ਨਹੀਂ ਮੈਂ ਪੀਣੀ, ਮੈਂ ਪਹਿਲਾਂ ਦੱਸਤਾ।
ਕਿਉਂ, ਮੰਮੀ ਦੇ ਹੱਥ ਦੀ ਕਾਹਤੋਂ ਨਹੀਂ ਪੀਣੀ? ਚਾਹ ਤਾਂ ਚਾਹ ਹੀ ਆ।
ਉਹਦਾ ਕੀ ਪਤਾ ਯਾਰ, ਮੈਨੂੰ ਕੁਛ ਪਾ ਕੇ ਦੇ ਦੇ। ਪਹਿਲੀ ਉਹ ਤਾਂ ਮੇਰੇ ਨਾਲ ਬੈਰ ਰੱਖਦੀ ਆ।
ਐਡੀ ਵੀ ਕਮਲੀ ਨਹੀਂ ਹੈਗੀ ਉਹ, ਤੈਨੂੰ ਕੁਛ ਪਾ ਕੇ ਦੇ ਦੂਗੀ।
ਤਾਰੀ ਦੇਖੋ, ਮੈਂ ਮਾਂ ਦੇ ਹੱਥ ਦੀ ਚਾਹ ਪੀਣੀ ਨਹੀਂ। ਤੁਸੀਂ ਬਣਾਉਣੀ ਆ ਤਾਂ ਬਣਾ ਦਿਓ, ਨਹੀਂ ਤੁਸੀਂ ਵੀ ਮੈਨੂੰ ਮਨਾ ਕਰ ਦਿਓ।
ਕੋਈ ਗੱਲ ਨਹੀਂ, ਮੈਂ ਹੀ ਬਣਾ ਕੇ ਦੇ ਦਿੰਦਾ ਬਸ।
ਬਸ ਠੀਕ ਆ।
ਪਰ ਇੰਨਾ ਕੁ ਖਿਆਲ ਰੱਖਿਆ ਕਰ ਵੀ ਕੰਮ ਧੰਦਾ ਆਪਦਾ ਤੂੰ ਸਿਰਫ ਆਪ ਹੀ ਕਰ ਸਕੇ, ਮੈਨੂੰ ਨਾ ਕਰਨਾ ਪਵੇ। ਮੇਰੇ ਸਿਰ ਤੇ ਹੋਰ ਜ਼ਿੰਮੇਵਾਰੀਆਂ, ਹੋਰ ਕੰਮ ਧੰਦੇ ਬਹੁਤ ਨੇ।
ਠੀਕ ਆ। ਯਾਰ, ਇੱਕ ਚਾਹ ਪਿੱਛੇ ਤੁਸੀਂ ਐ ਕਹੀ ਕਰੀ ਜਾਂਦੇ ਹੋ।
ਚਾਹ ਪਿੱਛੇ ਨਹੀਂ ਕਹਿੰਦਾ ਮੈਂ, ਗੱਲ ਇਹ ਹੈ ਵੀ ਹਾਂ, ਇਹ ਕੰਮ ਧੰਦਾ ਤੇਰਾ ਹੈ, ਤੂੰ ਹੀ ਕਰ ਲੈ ਤਾਂ ਵਧੀਆ ਰਹੂਗਾ। ਇਸ ਵਾਰ ਮੈਂ ਬਣਾ ਕੇ ਦੇ ਦਿੰਦਾ, ਬਾਕੀ ਨਹੀਂ ਭਾਬੀ ਬਣਾ ਦਿੰਦੀ। ਦੇਖ, ਭਾਬੀ ਵਿਚਾਰੀ ਬਿਮਾਰ ਹੈ ਤਾਂ ਹੀ ਨਹੀਂ ਕਹਾਉਂਦੀ। ਜੇ ਮੈਂ ਹੁਣ ਬਿਮਾਰ ਪਈ ਨੂੰ ਵੀ ਕਹਿ ਤਾ ਬਣਾਓ ਤਾਂ ਵੀ ਦਊਗੀ, ਪਰ ਮੈਂ ਉਹਨੂੰ ਠਿੱਠ ਨਹੀਂ ਕਰਨਾ ਚਾਹੁੰਦਾ।
ਫਿਰ ਤੁਸੀਂ ਬਣਾ ਦਿਓ ਮੇਰੇ ਵਾਸਤੇ ਚਾਹ।
ਚੱਲ ਮੈਂ ਬਣਾਉਣਾ।
ਠੀਕ ਆ। ਇੱਕ ਚਾਹ ਨੂੰ ਇਹਨਾਂ ਨੂੰ ਕਹਿਤਾ ਮੈਂ ਨਹੀਂ ਬਣਾਉਂਦਾ, ਮਾਂ ਨੂੰ ਕਹਿ ਦੇਣਾ। ਤੇਰੀ ਮਾਂ ਦਾ ਕੀ ਪਤਾ, ਮੈਨੂੰ ਕੁਛ ਪਾ ਕੇ ਦੇ ਦੇ ਵਿੱਚ।